ਇਹ ਜਿਹੜੇ ਗੋਲਡ ਮੈਡਲ ਦੀਆਂ ਜਿਹੜੀਆਂ ਤਸਵੀਰਾਂ ਨੇ, ਇਹ ਤੁਸੀਂ ਦੇਖ ਰਹੇ ਜੇ, ਇਹ Fazilka ਦੀਆਂ ਨੇ, ਜਿੱਥੇ ਇੱਕ ਜੂਸ ਦੀ ਰੇਹੜੀ ਦੇ ਉੱਪਰ ਛਤਰੀ ਦੇ ਹੇਠਾਂ ਜਿਹੜਾ ਇਹ ਗੋਲਡ ਮੈਡਲ, ਸਿਲਵਰ ਮੈਡਲ ਜਿਹੜੇ ਲਗਾਏ ਗਏ ਨੇ। ਐਥਲੀਟ ਜਿਹੜਾ ਇੱਕ ਸੀਗਾ ਨੌਜਵਾਨ, ਜਿਹੜਾ ਅੱਜ ਜੂਸ ਦੀ ਰੇਹੜੀ ਤੱਕ ਪਹੁੰਚ ਗਿਆ ਹੈ। ਤਸਵੀਰ ਇੱਧਰ ਵੀ ਤੁਹਾਨੂੰ ਦਿਖਾ ਦਈਏ। ਨੌਜਵਾਨ ਦਾ ਕੀ ਕਹਿਣਾ ਹੈ? ਮਜਬੂਰੀ ਵਿੱਚ ਲਗਾਣੀ ਪੈ ਰਹੀ ਹੈ ਰੇਹੜੀ, ਨੈਸ਼ਨਲ ਮੈਡਲ ਹੋਣ ਦੇ ਬਾਵਜੂਦ ਨਹੀਂ ਮਿਲ ਪਾਈ ਨੌਕਰੀ। ਤਸਵੀਰਾਂ ਖੁਦ ਬ ਖੁਦ ਜਿਹੜੀ ਬਿਆਨ ਕਰ ਰਹੀਆਂ ਨੇ, ਜਿਹਦੇ ਵਿੱਚ ਇੱਕ ਮਜਬੂਰ ਹੋਇਆ ਨੌਜਵਾਨ ਜਿਹੜਾ ਅੱਜ ਜੂਸ ਦੀ ਰੇਹੜੀ ਲਗਾਉਣ ਲਈ ਮਜਬੂਰ ਹੋ ਰਿਹਾ ਹੈ। ਤਸਵੀਰਾਂ ਦੇ ਅੰਦਰ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੀਆਂ ਚੈਂਪੀਅਨਸ਼ਿਪ ਵਿੱਚ, ਵੱਖ-ਵੱਖ ਦੌੜ ਮੁਕਾਬਲਿਆਂ ਵਿੱਚ, ਵੱਖ-ਵੱਖ ਮੁਕਾਬਲਿਆਂ ਦੇ ਅੰਦਰ ਜਿਹੜੇ ਮੈਡਲ ਜਿਹੜੇ ਜਿੱਤੇ ਨੇ, ਪਰ ਅੱਜ ਇਹ ਮੈਡਲ ਜਿਹੜੇ ਨੇ ਛਤਰੀ ਹੇਠ ਲਗਾ ਕੇ ਨੌਜਵਾਨ ਲੋਕਾਂ ਨੂੰ ਆਕਰਸ਼ਿਤ ਕਰ ਰਿਹਾ ਹੈ, ਲੋਕਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ। 6 ਸਾਲ ਦੀ ਮਿਹਨਤ ਜਿਹੜੀ ਉਸ ਦੀ ਇਹ ਅੱਜ ਛਤਰੀ ਦੇ ਹੇਠਾਂ ਜਿਹੜੇ ਮੈਡਲ ਲੱਗੇ ਹੋਏ ਨੇ ਉਹਦੇ ਵਿੱਚ ਬੋਲਦੀ ਹੈ। ਨੌਜਵਾਨ ਵੀ ਤੁਹਾਨੂੰ ਮਿਲਾ ਦਈਏ ਕਿ ਇਹ ਨੌਜਵਾਨ ਹੈ ਜਿਨ੍ਹਾਂ ਵੱਲੋਂ ਇਹ ਰੇਹੜੀ ਲਗਾਈ ਜਾ ਰਹੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਇਹ ਮਜਬੂਰੀ ਦੇ ਕਾਰਨ ਇਹ ਸਾਰਾ ਕੰਮ ਜਿਹੜਾ ਮਜਬੂਰੀ ਦੇ ਕਾਰਨ ਅੱਜ ਜਿਹੜਾ ਹੈ ਇਹ ਰੇਹੜੀ ਲਗਾਣੀ ਪੈ ਰਹੀ ਹੈ, ਜਿਸ ਦੇ ਪਿੱਛੇ ਦਾ ਕਾਰਨ ਹੈ ਨੌਕਰੀ ਨਾ ਮਿਲਣਾ। ਵੀਰ ਜੀ, ਕੀ ਨਾਂ ਹੈ, ਕਿੱਥੋਂ ਦੇ ਰਹਿਣ ਵਾਲੇ ਜੀ?
ਮੇਰਾ ਨਾਮ ਜੀ ਦੀਪਕ ਕੁਮਾਰ ਹੈ ਤੇ ਮੈਂ ਸਾਬੂਆਣੇ ਪਿੰਡ ਤੋਂ ਰਹਿਣ ਵਾਲਾ ਹਾਂ।
ਕਿਸ ਤਰ੍ਹਾਂ ਇਹ ਮੈਡਲ ਜਿੱਤੇ ਤੁਸੀਂ, ਕਿੰਨੇ ਕੁ ਮਿਹਨਤ ਕੀਤੀ ਜੀ?
ਇਹ ਜੀ ਮੈਂ ਐਥਲੈਟਿਕ ਗੇਮ ਤੋਂ ਮੈਡਲ ਜਿੱਤੇ ਹੋਏ ਜੀ, ਵੱਖਰੇ ਵੱਖਰੇ, ਮਤਲਬ 1500 ਮੀਟਰ, 10,000 ਮੀਟਰ, 5000 ਮੀਟਰ ਗੇਮਾਂ ਖੇਡ ਕੇ।
ਤੇ ਫਿਰ ਰੇਹੜੀ ਤੱਕ ਦਾ ਸਫ਼ਰ ਕਿਵੇਂ ਕੀਤਾ? ਕਿ ਹੁਣ ਐਥਲੀਟ ਤੋਂ ਰੇਹੜੀ ਤੱਕ ਦਾ ਜਿਹੜਾ ਤੁਸੀਂ ਜੂਸ ਕੱਢਣ ਲੱਗੇ, ਕੀ ਮਜਬੂਰੀ?
ਇਹ ਤਾਂ ਮਜਬੂਰੀਆਂ ਲੈ ਆਉਂਦੀਆਂ ਜੀ, ਪੈਸਿਆਂ ਦੀ ਮਜਬੂਰੀ ਕਰਕੇ ਤੇ ਹੋਰ ਵਾਧੂ ਮਜਬੂਰੀਆਂ ਹੁੰਦੀਆਂ ਜੀ, ਘਰ ਦੀ ਮਜਬੂਰੀ ਕਰਕੇ ਜੀ ਰੇਹੜੀ ਲਾਉਣੀ ਪੈ ਜਾਂਦੀ ਹੈ ਜੀ। ਗੇਮ ਕਰਨੀ ਸੌਖੀ ਨਹੀਂ ਜੀ, ਗੇਮ 'ਚ ਬਹੁਤ ਜ਼ਿਆਦਾ ਪੈਸੇ ਦੀ ਲੋੜ ਹੁੰਦੀ ਜੀ ਅਸਲ 'ਚ ਤਾਂ।
ਕਿੰਨੇ ਸਾਲ ਤੁਸੀਂ ਐਥਲੀਟ?
ਮੈਂ ਨਾ ਜੀ 5-6 ਸਾਲ ਗੇਮ ਕੀਤੀ ਹੈ ਜੀ। 2019-20 ਤੋਂ ਸਟਾਰਟ ਕੀਤੀ ਸੀ ਮੈਂ ਤੇ ਹੁਣ 2025 'ਚ ਕਲੋਜ਼ ਕਰਤੀ ਜੀ, ਹੁਣੇ 2 ਮਹੀਨੇ ਪਹਿਲਾਂ ਜੀ।
ਤੇ ਕਾਰਨ ਮਜਬੂਰੀਆਂ ਨੇ ਕਰਦੀਆਂ?
ਹਾਂਜੀ, ਮਜਬੂਰੀਆਂ ਹੀ ਨਹੀਂ ਕਰਦੀ।
ਕਿੰਨੇ ਪੜ੍ਹੇ ਕਿੰਨੇ ਜੀ ਤੁਸੀਂ?
ਮੈਂ ਬੀਏ ਫਾਈਨਲ ਈਅਰ ਹੁਣੇ ਕੀਤੀ ਹੈ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਤੋਂ।
ਅੱਛਾ, ਤੇ ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ?
ਹਾਂਜੀ।
ਕਿਉਂਕਿ ਇਹ ਕੀ ਤੁਹਾਨੂੰ ਇਹ ਸਰਕਾਰਾਂ ਨੂੰ ਨਿੰਦ ਰਹੇ ਜੇ ਜਾਂ ਕਿ ਤੁਹਾਡਾ ਇਹ ਉਸ ਤਰ੍ਹਾਂ ਦਾ?
ਇਹ ਤਾਂ ਮੈਂ ਸਾਰਿਆਂ ਨੂੰ ਹੀ ਨਿੰਦ ਰਿਹਾ ਜੀ, ਕਿਉਂਕਿ ਵੈਲਿਊ ਨਹੀਂ ਹੈਗੀ ਗੇਮ ਦੀ। ਕਿੰਨਾ ਮਰਜ਼ੀ ਬੰਦਾ ਸਟਰਗਲ ਕਰਕੇ, ਕਿੰਨਾ ਮਰਜ਼ੀ ਔਖਾ ਹੋ ਕੇ ਘਰ ਤੋਂ ਮੈਡਲ ਜਿੱਤ ਲੈਂਦਾ ਹੈ, ਪਰ ਉਹਦੀ ਮੁੱਲ ਨਹੀਂ ਪੈਂਦਾ ਜੀ ਉਹਦਾ। ਮਤਲਬ ਨਾ ਉਹਨੂੰ ਨੌਕਰੀ ਮਿਲਦੀ, ਨਾ ਕੋਈ ਗੱਲ, ਬਸ ਸਿਫਾਰਸ਼ਾਂ ਚੱਲਦੀਆਂ ਨੇ ਚਾਰੇ ਪਾਸੇ। ਮੈਂ ਵੀ ਬਹੁਤ ਜਗ੍ਹਾ ਟਰਾਈ ਕੀਤਾ, 6-7 ਜਗ੍ਹਾ ਟਰਾਈ ਕਰ ਚੁੱਕਿਆ, ਹਰ ਜਗ੍ਹਾ ਸਿਫਾਰਸ਼ਾਂ ਚੱਲਦੀਆਂ ਨੇ ਤੇ ਹਰ ਜਗ੍ਹਾ ਮੈਨੂੰ ਕੱਢ ਦਿੱਤਾ ਜਾਂਦਾ ਬਾਹਰ। ਹਾਂਜੀ।
ਮੈਡਲ ਕਿੰਨੇ ਕੁ ਨੇ ਤੁਹਾਡੇ ਕੋਲ?
ਮੈਡਲ ਤਾਂ ਇਹ ਤਾਂ ਕੁਛ ਨਹੀਂ ਹੈਗਾ ਜੀ, ਘਰੇ ਬਹੁਤ ਸਾਰੇ ਪਏ, ਗੱਟੇ ਭਰੇ ਪਏ ਮੈਡਲਾਂ ਦੇ ਜਿੱਤ ਜਿੱਤ ਕੇ। ਹਾਂਜੀ।
ਤੇ ਨੈਸ਼ਨਲ ਮੈਡਲ ਕਿਹੜੀ ਕਿੱਥੇ ਖੇਡ ਕੇ ਆਏ ਸੀਗੇ ਤੁਸੀਂ?
ਮੈਂ ਜੀ ਭੋਪਾਲ ਖੇਡ ਕੇ ਆਇਆ ਸੀ ਇੱਕ ਸਕੂਲ ਗੇਮਸ 'ਚ, ਤੇ ਇੱਕ ਮੈਂ ਨਾਗਾਲੈਂਡ ਖੇਡਣ ਗਿਆ ਸੀ, athletic federation of India, 8 kilometre cross country ਜੀ।
ਜੇ ਸਟੇਟ ਤੇ ਨੈਸ਼ਨਲ ਦੀ ਗੱਲ ਕਰ ਲਈਏ ਤਾਂ ਕਿੰਨੇ ਕੁ ਮੈਡਲ ਤੁਹਾਡੇ ਕੋਲ ਹੈਗੇ?
ਸਟੇਟ ਨੈਸ਼ਨਲ ਦੇ ਟੋਟਲ ਮਿਲਾਈਏ ਤਾਂ ਜੀ 20-25 ਮੈਡਲ ਉਹ ਹੋ ਜਾਣਗੇ, ਤੇ ਇਹਨਾਂ ਦੀ ਤਾਂ ਗਿਣਤੀ ਨਹੀਂ ਜੀ ਜਿਹੜੇ ਲੋਕਲ ਮੈਡਲ ਹੈਗੇ ਜੀ। ਹਾਂਜੀ।
ਤੇ ਸਭ ਤੋਂ ਬੈਸਟ ਜਿਹੜਾ ਪਰਫਾਰਮੈਂਸ ਤੁਹਾਡੀ ਸੀਗੀ, ਉਹ ਕਿਹੜੀ ਸੀਗੀ, ਕਿਹਦੇ ਚ ਸੀਗੀ?
ਉਹ ਤਾਂ ਜੀ ਮੈਂ ਨੈਸ਼ਨਲ ਮੈਡਲ ਜਿਹੜਾ ਸਕੂਲ ਫੈਡਰੇਸ਼ਨ ਆਫ ਇੰਡੀਆ ਭੋਪਾਲ 'ਚ ਹੋਈ ਸੀ ਗੇਮ 2023 ਦੇ ਵਿੱਚ, ਉਹਦੇ 'ਚ ਮੇਰਾ 6 ਕਿਲੋਮੀਟਰ ਕ੍ਰੋਸ ਕੰਟਰੀ ਵਿੱਚ ਸੈਕਿੰਡ ਮੈਡਲ ਹੈਗਾ ਜੀ।
ਗੋਲਡ ਕਿੰਨੇ ਨੇ ਤੁਹਾਡੇ ਕੋਲ?
ਸਟੇਟ ਦੇ ਗੋਲਡ ਤਾਂ 16 ਹੈਗੇ ਜੀ। ਪੰਜਾਬ ਸਟੇਟ ਦੇ ਜਿਹੜੀ ਭਗਵੰਤ ਮਾਨ ਸਾਹਿਬ ਕਰਾਉਂਦੇ ਨੇ ਗੇਮਾਂ, ਮਤਲਬ ਖੇਡ ਮੇਲਾ, ਖੇਡ ਵਤਨ ਪੰਜਾਬ ਦੀਆਂ, ਉਹਨਾਂ ਦੇ 3 ਸਾਲ ਹੋ ਗਏ ਮੈਨੂੰ 6 ਗੋਲਡ ਮੈਡਲ ਹੈਗੇ ਉਹਨਾਂ ਦੇ।
ਤੇ ਨੈਸ਼ਨਲ ਦੇ ਕਿੰਨੇ ਨੇ?
ਨੈਸ਼ਨਲ ਦੇ 2 ਮੈਡਲ ਹੈ, 2 ਸਿਲਵਰ, ਦੋਨੋਂ ਹੀ ਸਿਲਵਰ ਹੈਗੇ।
ਤੇ ਹੁਣ ਕੀ ਕਹਿਣਾ ਚਾਹੋਗੇ ਸਾਡੇ ਮਾਧਿਅਮ ਦੇ ਨਾਲ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਭਗਵੰਤ ਮਾਨ ਸਾਹਿਬ ਅੱਗੇ ਤੇ ਸਾਰੀ ਸਰਕਾਰਾਂ ਅੱਗੇ ਵੀ ਸਪੋਰਟਸ ਨੂੰ ਮਤਲਬ ਕਰੀਅਰ ਜੇ ਦੇਣਾ ਚਾਹੁੰਦੇ ਹੋ ਤੇ ਵਧੀਆ ਵਧੀਆ ਵਿੰਗ ਹੋਣੇ ਚਾਹੀਦੇ ਨੇ ਤੇ ਸਾਰੀ ਫੈਸਿਲਿਟੀ ਹੋਣੀ ਚਾਹੀਦੀ ਹੈ ਇੱਕ ਸਪੋਰਟਸਮੈਨ ਨੂੰ, ਕਿਉਂਕਿ ਸਪੋਰਟਸਮੈਨ ਹਮੇਸ਼ਾ ਗਰੀਬ ਘਰ ਤੋਂ ਹੀ ਉੱਠਦੇ ਨੇ, ਅਮੀਰ ਘਰ ਵਾਲੇ ਤਾਂ ਵੈਸੇ ਵੀ ਨਹੀਂ ਕਰਦੇ ਗੇਮ। ਹਾਂਜੀ।
ਕਿੰਨਾ ਕੀ ਔਖਾ ਸੀਗਾ ਤੁਹਾਡੇ ਇਸ ਗੇਮ ਵਾਲੇ ਪਾਸੇ ਆਉਣਾ?
ਬਹੁਤ ਜ਼ਿਆਦਾ ਔਖਾ ਸੀ। ਮੇਰੇ ਕੋਚ ਸਾਹਿਬ ਨੇ ਮੇਰਾ ਪੂਰਾ ਸਾਥ ਦਿੱਤਾ ਸੀ ਤੇ ਹੁਣ ਅਖੀਰ 'ਚ ਮੈਨੂੰ ਮਤਲਬ ਗੇਮ ਛੱਡਣੀ ਪੈ ਗਈ।
ਪਰਿਵਾਰ ਦੇ ਵਿੱਚ ਕੌਣ ਕੌਣ ਹੈ? ਪਰ ਪਰਿਵਾਰ ਦੇ ਵਿੱਚ ਕਿੰਨਾ ਕੁ ਸਾਥ ਤੁਹਾਨੂੰ ਮਿਲਿਆ? ਕੀ ਮਜਬੂਰੀਆਂ ਕੀ ਸੀ? ਫਾਦਰ ਕੀ ਕਰਦੇ ਨੇ?
ਮੇਰੇ ਫਾਦਰ ਸਾਹਿਬ ਜੀ ਖੇਤੀ ਕਰਦੇ ਆ ਜੀ, ਪੰਜਵੇਂ ਜ਼ਮੀਨ ਲੈ ਕੇ ਵਾਹੁੰਦੇ ਆ ਜੀ, ਤੇ ਪੰਜਵੇਂ ਤੁਹਾਨੂੰ ਵੀ ਪਤਾ ਕੁਛ ਨਹੀਂ ਬਚਦਾ ਜੀ। ਹਾਂਜੀ, ਘਰ ਦਾ ਖਰਚ।
ਭੈਣ ਭਰਾ ਕਿੰਨੇ ਨੇ?
ਅਸੀਂ ਦੋ ਭਰਾ ਭਰਾ ਹੈਗੇ ਆ ਜੀ, ਤੇ ਮੈਂ, ਮੰਮੀ ਤੇ ਡੈਡੀ, ਚਾਰ ਜੀ ਹੈਗੇ ਘਰ ਦੇ।
ਆ ਬਿਲਕੁਲ ਜੀ, ਇਹ ਮਜਬੂਰੀਆਂ ਨੇ ਜੋ ਇੱਕ ਨੌਜਵਾਨ ਨੂੰ ਖੇਡ ਦੇ ਮੈਦਾਨ ਤੋਂ ਜਿਹੜਾ ਹੈ ਜੂਸ ਦੀ ਰੇਹੜੀ ਤੱਕ ਲੈ ਕੇ ਆਇਆ ਹੈ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇੱਕ ਨੌਜਵਾਨ ਜਿਹੜਾ ਖੇਡ ਦਾ ਖਿਡਾਰੀ ਸੀਗਾ, ਅੱਜ ਜੂਸ ਦੀ ਰੇਹੜੀ ਲਾ ਰਿਹਾ ਜੀ, ਕੀ ਕਹੋਗੇ?
ਹਾਂਜੀ। ਕੀ ਜੀ, ਕੋਈ ਅੱਜ ਕੱਲ੍ਹ ਵੈਲਿਊ ਨਹੀਂ ਗੀ ਅੱਜ ਕੱਲ੍ਹ ਸਰਮਾਏਦਾਰਾਂ ਦੀ ਜਾਂ ਗਰੀਬਾਂ ਦੀ ਕੌਣ ਸੁਣਦਾ ਹੈ? ਆਹ ਵੇਖੋ ਤੁਸੀਂ, ਤੁਹਾਡੇ ਸਾਹਮਣੇ ਕਿੰਨੇ ਮੈਡਲ ਇਹਨੇ ਜਿੱਤੇ ਹੈ ਤੇ ਕੋਈ ਇਹਦੀ ਹੈ ਨਹੀਂ।
ਕੀ ਹੋਣਾ ਕੀ ਚਾਹੀਦਾ?
ਹੋਣਾ ਤਾਂ ਸੱਚ ਦਾ ਸੱਚ ਹੋਣਾ ਚਾਹੀਦਾ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਪਰ ਇਹ ਨਹੀਂ, ਇਹਦੇ ਨਾਲ ਵਿਚਾਰੇ ਨਾਲ ਧੱਕਾ ਹੋ ਰਿਹਾ ਗਰੀਬ ਨਾਲ।
ਖਿਡਾਰੀਆਂ ਨੂੰ ਹੱਕ ਨਹੀਂ ਮਿਲ ਰਿਹਾ।
ਹੱਕ ਨਹੀਂ ਮਿਲ ਰਿਹਾ ਜੀ। ਆਹ ਦੇਖੋ, ਤੁਸੀਂ ਆਪ ਹੀ ਦੇਖ ਰਹੇ ਹੋ, ਕਹਿਣ ਦੀਆਂ ਗੱਲਾਂ ਤਾਂ ਨਹੀਂ, ਆਪ ਹੀ ਦੇਖ ਰਹੇ ਹੋ ਕੀ ਹੋ ਰਿਹਾ।
ਤੇ ਜਿਸ ਤਰ੍ਹਾਂ ਇਹ ਮਿਹਨਤ ਕਰ ਰਿਹਾ ਹੈ, ਉਹ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇੱਕ ਪਰਿਵਾਰ ਦੇ ਲਈ, ਇੱਕ ਪੈਸਿਆਂ ਦੇ ਲਈ ਜਿਹੜੀ ਇਹ ਮਿਹਨਤ ਕਰਨਾ ਨੌਜਵਾਨ?
ਮਿਹਨਤ ਤਾਂ ਹੁਣ ਜੀ ਇਹ ਹੁਣ ਘਰੇ ਬੈਠਾ ਕੀ ਕਰੇ, ਮਿਹਨਤ ਹੀ ਕਰਨੀ ਇਹਨੇ ਵਿਚਾਰੇ ਨੇ, ਢਿੱਡ ਤਾਂ ਭਰਨਾ ਹੀ ਹੈ, ਆਪਦਾ ਗੁਜ਼ਾਰਾ ਤਾਂ ਕਰ ਹੀ ਰਿਹਾ। ਇੱਧਰ ਨਹੀਂ ਇਹਨੂੰ ਕੁਛ ਮਿਲਿਆ ਤਾਂ ਮੈਡਲ ਆਪਾਂ ਨੇ ਵੀ ਕੋਈ ਚੰਗੀ ਪੜ੍ਹਾਈ ਕਰੇ ਜਾਂ ਚੰਗਾ ਖੇਡਾਂ 'ਚ ਬੱਚਾ ਹੋਣਹਾਰ ਹੋਵੇ, ਉਹ ਤਾਂ ਇਹਦੇ ਵਿੱਚ ਕੋਈ ਕਮੀ ਨਹੀਂ ਤੇ ਆ ਬਾਕੀ ਤੁਸੀਂ ਦੇਖ ਹੀ ਰਹੇ ਹੋ।
ਬਾਕੀ ਸਰਕਾਰਾਂ ਦੀ ਕਮੀ ਰਹਿ ਗਈ।
ਹਾਂ, ਸਰਕਾਰਾਂ ਦੀ ਕਮੀ ਹੈ ਇਹਦੀ ਚ ਤਾਂ ਹੁਣ ਇੰਨੇ ਤਾਂ ਮੈਡਲ ਆਪਾਂ ਗਿਣ ਹੀ ਨਹੀਂ ਸਕਦੇ ਜੀ, ਜਿੰਨੇ ਇਹਨੇ ਮੈਡਲ ਤਾਂ ਜੇ ਇਹ ਆਂਦਾ ਹੋਰ ਮੈਡਲ ਆ ਮੇਰੇ ਚਾਹੀਦੇ।
ਕੀ ਨਾਂ ਜੀ ਆਪਣਾ?
ਜਗਸੀਰ ਸਿੰਘ।
ਕਿਹੜੇ ਪਿੰਡ ਤੋਂ?
ਚੁੱਪਾਣੀ ਤੋਂ।
ਆ ਬਿਲਕੁਲ ਜੀ, ਨੌਜਵਾਨ ਦੀ ਜਿਹੜੀ ਮਿਹਨਤ ਜਿਹੜੀ ਹੈ, ਪਰ ਦੂਜੇ ਪਾਸੇ ਮਜਬੂਰੀਆਂ ਵੀ ਕਈ ਨੇ, ਕਿਉਂਕਿ ਘਰ ਦਾ ਗੁਜ਼ਾਰਾ ਤੇ ਜੀਵਨ ਦੀ ਜਿਹੜਾ ਅੱਗੇ ਵਧਣ ਦੇ ਲਈ ਜਿਹੜਾ ਪੈਸਾ ਬਹੁਤ ਜ਼ਰੂਰੀ ਹੈ, ਜਿਸ ਦੇ ਲਈ ਅੱਜ ਨੌਜਵਾਨ ਜਿਹੜਾ। ਵੀਰ ਜੀ, ਕੀ ਨਾਂ ਹੈ, ਕਿੱਥੋਂ ਆਏ ਜੀ?
ਅਬੋਹਰ ਤੋਂ ਆਏ ਆ ਜੀ। ਬਾਈ ਨੂੰ ਵੇਖਿਆ ਜੀ, ਬਹੁਤ ਦੁੱਖ ਲੱਗਿਆ ਮੈਨੂੰ। ਇੱਕ ਪਾਸੇ ਤਾਂ ਸਰਕਾਰਾਂ ਜਿਵੇਂ ਨਸ਼ਿਆਂ ਤੋਂ ਦੂਰ ਕਰਨਾ ਚਾਹੁੰਦੀਆਂ ਨੌਜਵਾਨਾਂ ਨੂੰ, ਖੇਡਾਂ ਵਾਸਤੇ ਪ੍ਰੇਰਿਤ ਕਰਦੀਆਂ, ਪਰ ਜਦੋਂ ਇਹੋ ਜਿਹੇ ਬਾਈ ਇੰਸੀਡੈਂਟਸ ਵੇਖਦੇ ਆਪਾਂ, ਇਹੋ ਜਿਹੇ ਮੌਕੇ ਵੇਖਦੇ ਹਾਂ ਜਾਂ ਬਾਈ ਨੂੰ ਵੇਖਦੇ ਹਾਂ, ਤਾਂ ਬਹੁਤ ਦੁੱਖ ਲੱਗਦਾ ਹੈ। ਜੇ ਸਰਕਾਰਾਂ ਵਾਕਿਆ ਜੀ ਨੌਜਵਾਨੀ ਨੂੰ ਨਸ਼ੇ ਤੋਂ ਦੂਰ ਕਰਨੀ ਚਾਹੁੰਦੀ ਹੈ ਤਾਂ ਇਹਨਾਂ ਨੂੰ ਚੰਗਾ ਕੈਰੀਅਰ ਦੇਣਾ ਚਾਹੀਦਾ ਹੈ, ਇਹਨਾਂ ਨੂੰ ਇਹਨਾਂ ਦਾ ਬਣਦਾ ਹੱਕ ਦੇਣਾ ਚਾਹੀਦਾ ਹੈ, ਕਿਉਂਕਿ ਇੱਕ ਖਿਡਾਰੀ ਆਪਣੀ ਸਾਰੀ ਜ਼ਿੰਦਗੀ ਤਾਂ ਗੇਮ ਨੂੰ ਦੇ ਦਿੰਦਾ ਹੈ। ਉਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਵੀ ਉਹ ਆਪਣਾ ਕੈਰੀਅਰ ਵੀ ਸੈੱਟ ਕਰ ਸਕੇ ਜਾਂ ਆਪਦੇ ਮਤਲਬ ਘਰ ਦੇ ਗੁਜ਼ਾਰੇ ਵਾਸਤੇ ਕੋਈ ਇਨਕਮ ਦਾ ਸਾਧਨ ਬਣਾ ਸਕੇ, ਕਿਉਂਕਿ ਗੇਮ ਦੇ ਚੱਲਦੇ ਇਹੋ ਜਿਹਾ ਟਾਈਮ ਉਸ ਨੂੰ ਨਹੀਂ ਮਿਲਦਾ ਬਾਈ ਜੀ। ਤੇ ਜੇ ਸਰਕਾਰਾਂ ਵੀ ਇਹਨਾਂ ਦਾ ਹੱਥ ਨਾ ਫੜਨਗੀਆਂ ਤਾਂ ਫਿਰ ਬੱਚੇ ਤਾਂ ਭਟਕਣਗੇ। ਹੁਣ ਇਹ ਬੱਚਾ ਵਿਚਾਰਾ ਮਿਹਨਤ ਕਰ ਰਿਹਾ ਹੈ, ਠੀਕ ਹੈ, ਇਹ ਬਹੁਤ ਵਧੀਆ ਗੱਲ ਹੈ। ਚਲੋ ਇਹ ਗਲਤ ਪਾਸੇ ਨਹੀਂ ਗਿਆ, ਇਹ ਗਲਤ ਪਾਸੇ ਵੀ ਜਾ ਸਕਦਾ ਸੀਗਾ ਬਾਈ ਜੀ।
ਨਹੀਂ, ਹੁਣ ਜਿਵੇਂ ਮੈਦਾਨ ਛੁੱਟ ਗਿਆ ਇਹਦਾ, ਖੇਡ ਦਾ ਮੈਦਾਨ ਛੁੱਟ ਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਾਈ ਜੀ, ਇੱਕ ਤਰ੍ਹਾਂ ਦਾ ਖਿਡਾਰੀ ਵਾਸਤੇ ਮੈਦਾਨ ਦਾ ਛੱਡਣਾ ਇੱਕ ਤਰ੍ਹਾਂ ਦਾ ਬਾਈ ਬਿਲਕੁਲ ਟੁੱਟਣ ਦੇ ਬਰਾਬਰ ਹੁੰਦਾ ਹੈ। ਖਿਡਾਰੀ ਬਿਲਕੁਲ ਟੁੱਟ ਜਾਂਦਾ ਹੈ ਜਦੋਂ ਉਸ ਨੂੰ ਪਹਿਲਾਂ ਕੁਝ ਅਚੀਵ ਕਰਨਾ ਹੈ, ਇਹਨੇ ਪਾਇਆ ਬਾਈ ਨੇ ਆਪਦੀ ਮਿਹਨਤ ਕੀਤੀ, ਸਾਰੀ ਜ਼ਿੰਦਗੀ ਲਾਤੀ, ਇਸ ਨੂੰ ਉਮੀਦ ਸੀ ਵੀ ਚੱਲ ਸਰਕਾਰ ਵੀ ਮੇਰਾ ਹੱਥ ਫੜੂਗੀ। ਜਦੋਂ ਹੁਣ ਸਰਕਾਰਾਂ ਵੀ ਇਹੋ ਜਿਹੇ ਚੰਗੇ ਖਿਡਾਰੀਆਂ ਤੋਂ ਮੂੰਹ ਮੋੜ ਲੈਂਦੀਆਂ ਤਾਂ ਫਿਰ ਬਾਈ ਖਿਡਾਰੀ ਬਿਲਕੁਲ ਟੁੱਟ ਜਾਂਦਾ ਤੇ ਉਹ ਕਿਸੇ ਵੀ ਰਸਤੇ ਤੇ ਜਾ ਸਕਦਾ ਹੈ।
ਤੇ ਹੁਣ ਜਿਵੇਂ ਇਹਨਾਂ ਵੱਲੋਂ ਰੇਹੜੀ ਵੀ ਲਗਾਈ ਗਈ ਹੈ, ਪ੍ਰਸ਼ਾਸਨਿਕ ਅਧਿਕਾਰੀ ਵੀ ਜਿਹੜੇ ਮੌਕੇ ਤੇ ਮੌਜੂਦ, ਜਿਹੜੇ ਨਾਲ ਹੀ ਦਫ਼ਤਰ ਹੈਗੇ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਕਿਸੇ ਨਜ਼ਰ ਨਹੀਂ ਪਈ?
ਬਸ ਜੀ, ਬੈਰੀਕੇਡਰਾਂ ਤੇ ਜੰਗ ਨਸ਼ਾ ਵਿਰੁੱਧ ਚੱਲ ਰਹੀ ਹੈ, ਪਰ ਆਹ ਜਿਹੜਾ ਪੰਜਾਬ ਦਾ ਮਤਲਬ ਜਿਹੜਾ ਕਲਚਰ ਹੈ ਜਾਂ ਜਿਹੜੇ ਖਿਡਾਰੀ ਹੈ, ਇਹਨਾਂ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਇਹਨਾਂ ਵੱਲ ਧਿਆਨ ਦਿੱਤਾ ਜਾਵੇ ਤਾਂ ਸ਼ਾਇਦ ਬੈਰੀਕੇਡ ਲਾਉਣ ਦੀ ਲੋੜ ਹੀ ਨਾ ਪਵੇ, ਨਸ਼ੇ ਵੈਸੇ ਹੀ ਖਤਮ ਹੋ ਜਾਣਗੇ। ਜੇਕਰ ਖਿਡਾਰੀਆਂ ਨੂੰ ਚੰਗਾ ਕੈਰੀਅਰ ਮਿਲੂਗਾ ਤਾਂ ਲੋਕ ਹੋਰ ਪ੍ਰੇਰਿਤ ਹੋਣਗੇ। ਪਰ ਇਹਨਾਂ ਨੂੰ ਵੇਖ ਕੇ ਹੁਣ ਜੋ ਪਿੱਛੇ ਖਿਡਾਰੀ ਨੇ, ਜਿਹੜੇ ਪ੍ਰੈਕਟਿਸ ਕਰ ਰਹੇ ਨੇ ਜਾਂ ਜਿਹੜੇ ਆਪਦਾ ਕੈਰੀਅਰ ਬਣਾਉਣ 'ਚ ਲੱਗੇ ਹੋਏ ਨੇ, ਉਹ ਵੀ ਟੁੱਟ ਰਹੇ ਨੇ ਬਾਈ ਜੀ ਬਹੁਤ ਜ਼ਿਆਦਾ।
ਹਾਂ ਬਿਲਕੁਲ ਜੀ, ਜਿਹੜੇ ਦਿਲ ਜਿਹੜਾ ਟੁੱਟਿਆ ਹੈ ਇੱਕ ਨੌਜਵਾਨ ਦਾ, ਇੱਕ ਖਿਡਾਰੀ ਦਾ, ਪਰ ਦੂਜੇ ਪਾਸੇ ਮਜਬੂਰੀ ਦੇ ਕਰਕੇ ਜਿਹੜਾ ਇਹ ਰੇਹੜੀ ਲਗਾਉਣੀ ਪੈ ਰਹੀ ਹੈ। ਪਰ ਵੱਡੀ ਗੱਲ, ਸਭ ਤੋਂ ਵੱਡੀ ਗੱਲ ਹੈ ਕਿ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਦਫ਼ਤਰ ਦੇ ਬਾਹਰ ਤੁਹਾਨੂੰ ਤਸਵੀਰਾਂ ਦਿਖਾ ਦਈਏ, ਇਹ ਡੀਸੀ ਕੰਪਲੈਕਸ ਨੂੰ ਜਾਂਦੇ ਜਿਹੜੀ ਇਹ ਸੜਕ ਹੈ, ਇਹ ਇਸ ਰੋਡ ਤੇ ਜਿਹੜਾ ਐਸਐਸਪੀ ਦਫ਼ਤਰ, ਉਹ ਡਿਪਟੀ ਕਮਿਸ਼ਨਰ ਦਫ਼ਤਰ, ਪਟਵਾਰਖਾਨਾ, ਇਹ ਵੱਖ-ਵੱਖ ਤਰ੍ਹਾਂ ਦੇ ਤਹਿਸੀਲ ਦਫ਼ਤਰ, ਇਹ ਸਾਰੇ ਅਧਿਕਾਰੀ ਇੱਥੇ ਮੌਜੂਦ ਨੇ, ਪਰ ਕਿਸੇ ਦੀ ਨਜ਼ਰ ਇਸ ਖਿਡਾਰੀ ਤੇ ਨਹੀਂ ਪਈ, ਕਿਸੇ ਦੀ ਨਜ਼ਰ ਇਸ ਨੌਜਵਾਨ ਤੇ ਨਹੀਂ ਪਈ ਜਿਸ ਨੇ ਆਪਣਾ ਖੇਡ ਦਾ ਮੈਦਾਨ ਜਿਹੜਾ ਛੱਡ ਦਿੱਤਾ। ਵੱਡੀ ਮਿਹਨਤ, ਜਿਹੜੀ ਕਈ ਸਾਲਾਂ ਦੀ ਮਿਹਨਤ ਨੂੰ ਅੱਜ ਉਹ ਲੋਕਾਂ ਨੂੰ ਦਿਖਾ ਰਿਹਾ ਹੈ, ਜਿਹੜੇ ਜੂਸ ਦੇ ਰੇਹੜੀ ਲਗਾ ਕੇ ਜਿਹੜਾ ਹੁਣ ਲੋਕਾਂ ਨੂੰ ਆਪਣਾ ਪਰਿਚੈ ਦੇ ਰਿਹਾ ਹੈ। ਦੂਜੇ ਪਾਸੇ ਕਿਤੇ ਨਾ ਕਿਤੇ ਇਸ ਨੂੰ ਇਸ ਤਰ੍ਹਾਂ ਜਿਹੜੇ ਮੈਡਲ ਲਗਾ ਕੇ ਰੋਸ ਵੀ ਜ਼ਾਹਿਰ ਕੀਤਾ ਜਾ ਰਿਹਾ ਹੈ।
ਦੇਖੋ, ਮੈਂ ਤਾਂ ਆਪ ਇੱਥੋਂ ਕ੍ਰਾਸ ਕਰ ਰਿਹਾ ਸੀਗਾ ਤੇ ਮੈਂ ਦੇਖਿਆ ਵੀ ਇਹਨੇ ਮੈਡਲਸ ਹੈਂਗ ਕਰੇ ਹੋਏ ਹੈ। ਮੈਂ ਤਾਂ ਪੁੱਛਣ ਵਾਸਤੇ ਵੀ ਕੀ ਮੈਟਰ ਕੀ ਹੈ ਤੇ ਭਰਾ ਨੇ ਦੱਸਿਆ ਵੀ ਇਸ ਤਰ੍ਹਾਂ ਮੈਂ ਐਥਲੀਟਸ ਮੈਂ ਖੇਲਦਾ ਔਰ ਮੇਰੇ ਕੋਲ ਨੈਸ਼ਨਲ ਦੋ ਤਿੰਨ ਮਤਲਬ ਮੈਡਲਸ ਹੈ। ਸੋ ਅਸੀਂ ਬਿਲਕੁਲ ਭਰਾ ਦੀ ਜੋ ਜੋ ਇਹਨਾਂ ਨੇ ਕਿਹਾ ਹੈ, ਅਸੀਂ ਜਿੰਨੀ ਕੁ ਹੋ ਸਕਦਾ ਹੈ, ਦੇਖੋ ਇਨਸਟੈਂਟ ਤਾਂ ਮੇਰੇ ਹੱਥ 'ਚ ਵੀ ਕੁਝ ਨਹੀਂ ਹੈਗਾ। ਅਸੀਂ ਐਨਜੀਓਜ਼ ਨਾਲ ਵੀ ਗੱਲ ਕਰਕੇ, ਮੈਂ ਐਮਐਲਏ ਸਾਹਿਬ ਨਾਲ ਵੀ ਗੱਲ ਕਰਦਾ ਔਰ ਜਿੰਨੀ ਹੋ ਸਕੇ ਅਸੀਂ ਵੀ ਮਦਦ ਕਰਾਂਗੇ ਜੀ, ਬਿਲਕੁਲ ਸਪੋਰਟ ਕਰਾਂਗੇ। ਬਿਲਕੁਲ ਕਿਤੇ ਨਾ ਕਿਤੇ ਦੇਖੋ ਥੋੜਾ ਬਹੁਤ ਕਸੂਰ ਤਾਂ ਕਹਿ ਹੀ ਸਕਦੇ ਆ, ਹੈਗਾ ਹੀ ਹੈ। ਮਤਲਬ ਜਿਵੇਂ ਇਹਨਾਂ ਦੇ ਕਹਿਣ ਦੇ ਅਕੋਰਡਿੰਗ ਵੀ ਅਸੀਂ ਬਹੁਤ ਐਪਲੀਕੇਸ਼ਨਸ ਲਾਈਆਂ, ਪਰ ਅਜੇ ਤੱਕ ਕੋਈ ਉਹਨਾਂ ਵੱਲੋਂ ਰਿਸਪੌਂਸ ਨਹੀਂ ਮਿਲਿਆ। ਸੋ ਕੋਈ ਗੱਲ ਨਹੀਂ, ਮੈਂ ਵੀ ਭਰਾ ਨੂੰ ਵਿਸ਼ਵਾਸ ਕੋਈ ਹੱਲ ਜ਼ਰੂਰ ਕਰਾਉਣਾ।